ਕੇਸ ਟਾਈਟਲ ਹੈਗਾ ਲਕਸ਼ਮਣ ਚਰਨ ਵਰਸਸ ਸਟੇਟ ਆਫ ਰਾਜਸਥਾਨ, ਦੋ ਹਜ਼ਾਰ ਚੌਵੀ ਰਾਜਸਥਾਨ ਦੋ ਸੌ ਚਾਲੀ। ਲੇਟੈਸਟ ਜਜਮੈਂਟ ਹੈ ਤੇ ਰੇਪ ਕੇਸਸ ਦੇ ਉੱਪਰ ਹੈ। ਮੜਕ ਗੱਲ ਇਹਦੇ ਵਿੱਚ ਇਹੀ ਹੈ ਵੀ ਜੇ ਲੜਕੀ ਛੋਟੀ ਹੁੰਦੀ ਹੈ, ਕਈ ਵਾਰ ਅਠਾਰਾਂ ਸਾਲ ਤੋਂ ਘੱਟ, ਜਿਹਦੇ ਨਾਲ ਕੋਈ ਇੱਦਾਂ ਦਾ ਰੇਪ ਕੇਸਸ ਦੇ ਵਿੱਚ ਕੋਈ ਗੱਲ ਵਾਪਰਦੀ ਹੈ, ਮਾਈਨਰਸ ਬੱਚੀ ਹੈ, ਤਾਂ ਉਹਦੇ ਵਿੱਚ ਜਿਹੜਾ ਇਹ ਕੰਪਰੋਮਾਈਜ਼ ਹੁੰਦਾ ਹੈ, ਤਾਂ ਹਾਈ ਕੋਰਟ ਨੇ ਇਹ ਗੱਲ ਕਲੀਅਰ ਕੀਤੀ ਹੈ ਵੀ ਇਹਦਾ ਵੀ ਕੋਈ ਵੀ ਲੀਗਲ ਵੈਲਿਊ ਨਹੀਂ ਹੈਗੀ ਇਸ ਕੰਪਰੋਮਾਈਜ਼ ਦੀ। ਮਤਲਬ ਮੁੰਡੇ ਵਾਲਿਆਂ ਦੇ ਨਾਲ ਕੁੜੀ ਦਾ ਫੈਮਿਲੀ ਦਾ ਕੰਪਰੋਮਾਈਜ਼ ਹੁੰਦਾ ਜੀ। ਐਂਡ ਸਟੇਟ the direction ਦਿੱਤੀਆਂ ਨੇ ਵੀ ਸਟੇਟ ਦੀ ਜਿਹੜੀ ਡਿਊਟੀ ਹੈ ਵੀ ਇਹਨੂੰ ਸੀਰੀਅਸ ਲਿਆ ਜਾਵੇ। ਤੇ ਕਈ ਵਾਰ ਜਿਹੜੇ ਇੱਦਾਂ ਦੇ ਕੰਪਰੋਮਾਈਜ਼ ਕੀਤੇ ਜਾਂਦੇ ਨੇ, ਉਹ ਕਈ ਵਾਰ ਡਰਾ ਕੇ ਵੀ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਵੀ ਕੀਤਾ ਜਾਂਦਾ। ਪਰ ਜਿਹੜਾ ਇਹ ਰੇਪ ਕੇਸ ਹੁੰਦਾ, ਉਹ ਜੈਨੂਅਨ ਹੁੰਦਾ ਵੀ ਕੋਈ ਝੂਠਾ ਫਾਲਸ ਕੇਸਸ ਨਹੀਂ ਹੁੰਦਾ। ਸੋ ਇਸ ਕਰਕੇ ਹਰ ਇੱਕ ਚੀਜ਼ ਦੇ ਉੱਤੇ ਲਾਗੂ ਹੁੰਦੀ ਹੈ ਵੀ ਜੇ ਕੋਈ ਇੱਦਾਂ ਦੀ ਘਟਨਾ ਸੀਰੀਅਸ ਤੌਰ 'ਤੇ ਵਾਪਰਦੀ ਹੈ ਰੇਪ ਦੇ ਕੇਸਸ ਦੇ ਵਿੱਚ, ਤਾਂ ਕੁੜੀ ਵਾਲਿਆਂ ਨੂੰ ਜੈਨੂਅਨ ਤੌਰ 'ਤੇ ਆਵਾਜ਼ ਉਠਾਉਣੀ ਚਾਹੀਦੀ ਹੈ ਵੀ ਜੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕੰਪਰੋਮਾਈਜ਼ ਵਾਸਤੇ, ਤਾਂ ਉਹਦੇ ਖਿਲਾਫ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ ਵੀ ਸਾਡੇ ਨਾਲ ਇਹ ਪੈਸੇ ਸਾਡੇ ਬੋਲੀ ਬੋਲ ਰਹੇ ਨੇ ਜਾਂ ਕਿਸੇ ਪੁਲਿਸ ਵਾਲੇ ਦਾ ਪ੍ਰੈਸ਼ਰ ਪੈ ਰਿਹਾ ਹੈ, ਤਾਂ ਉਹ ਇਸ ਜੱਜਮੈਂਟ ਦਾ ਵੀ ਸਹਾਰਾ ਲੈ ਸਕਦੇ ਨੇ। ਦੂਸਰੀ ਗੱਲ ਇਹਦੇ ਵਿੱਚ ਕੀ ਹੈ, ਇਸ ਕੇਸ ਦੇ ਵਿੱਚ ਕੰਪਰੋਮਾਈਜ਼ ਕਰਕੇ, ਮਤਲਬ ਉਹਨਾਂ ਨੂੰ ਡਰਾ ਧਮਕਾ ਕੇ ਕੰਪਰੋਮਾਈਜ਼ ਕਰਕੇ ਉਸ ਤੋਂ ਬਾਅਦ ਬੇਲ ਲਾਈ ਸੀ, ਤਾਂ ਬੇਲ ਹਾਈ ਕੋਰਟ ਨੇ ਰਿਜੈਕਟ ਕੀਤੀ ਹੈ ਮੁੰਡੇ ਦੀ। ਉਹਨੂੰ ਇਸ ਗਰਾਊਂਡ ਦੇ ਉੱਤੇ ਬੇਲ ਨਹੀਂ ਦਿੱਤੀ ਵੀ ਤੂੰ ਜਿਹੜੀ ਕੁੜੀ ਸੀ ਉਹ ਮਾਈਨਰ ਸੀ, ਉਹਦੇ ਨਾਲ ਤੁਹਾਡਾ ਕੰਪਰੋਮਾਈਜ਼ ਹੋ ਗਿਆ। ਸੋ ਇਹ ਚੀਜ਼ ਦੇ ਵਹਿਮ ਦੇ ਵਿੱਚ ਨਾ ਰਹੋ ਵੀ ਪੋਕਸੋ ਦੇ ਵਿੱਚ ਜੇ ਲੱਗੀ ਹੋਈ ਹੈ ਤਾਂ ਰੇਪ ਕੇਸ ਦੇ ਵਿੱਚ ਜੇ ਤੁਸੀਂ ਕੰਪਰੋਮਾਈਜ਼ ਵੀ ਹੁੰਦਾ ਤਾਂ ਤੁਹਾਨੂੰ ਹਾਈ ਕੋਰਟ ਜਿਹੜੀ ਹੈਗੀ ਉਹ ਬੇਲ ਗ੍ਰਾਂਟ ਕਰ ਦੂਗੀ। ਉਹ ਵੀ ਕੁਛ ਉਹਦੇ ਅਲੱਗ-ਅਲੱਗ ਹਰ ਇੱਕ ਦੇ ਫੈਕਟ ਹੁੰਦੇ ਨੇ ਕੇਸ ਦੇ। So thank you, share it.